ਉਹ ਵੀਹਵੇਂ ਸਾਲ ਵਿੱਚ ਧਰ ਲਿਆ ਪੈਰ ਨੀ, ਯਾਰੀ ਗੱਭਰੂ ਦੀ ਮਹਿੰਗੀ ਮਾੜਾ ਵੈਰ ਨੀ। ਉਹ ਵੀਹਵੇਂ ਸਾਲ ਵਿੱਚ ਧਰ ਲਿਆ ਪੈਰ ਨੀ, ਯਾਰੀ ਗੱਭਰੂ ਦੀ ਮਹਿੰਗੀ ਮਾੜਾ ਵੈਰ ਨੀ। ਉਹ ਲੱਗੀ ਅੱਗ ਜਿਹਨੂੰ ਕਰੇ ਬਦਨਾਮੀਆਂ, ਪਾਉਂਦੇ ਫਿਰਦੇ ਪਰਾਹੁਣੇ ਨੂੰ ਸਲਾਮੀਆਂ। ਆਓ ਜਣੇ ਖਣਾ ਮਤੰਦਾ ਫਿਰਦਾ ਨੀ, ਧੱਕੇ ਨਾਲ ਬਾਪ ਬਣਦੇ। ਉਹ ਬਿੱਲੋ ਜੱਟ ਨੇ ਬਣਾਇਆ ਵੈਰੀ ਇੱਕ ਹੀ ਨੜਿਨਵੇਂ ਤਾਂ ਆਪ ਬਣ ਗਏ। ਉਹ ਬਿੱਲੋ ਜੱਟ ਨੇ ਬਣਾਇਆ ਵੈਰੀ ਇੱਕ ਹੀ ਨੜਿਨਵੇਂ ਤਾਂ ਆਪ ਬਣ ਗਏ। ਉਹ ਪਾਲੇ ਗੱਭਰੂ ਨੇ ਸ਼ੌਂਕ ਨਾਲ ਘੋੜੇ ਨੁੱਕਰੇ, ਦੇਖ ਵੱਢ ਖਾਣੇ ਕੁੱਤੇ ਫਿਰਦੇ ਨੇ ਸ਼ੁਕਰੇ। ਉਹ ਜੱਟ ਦੀ ਚੜ੍ਹਾਈ ਟੌਪ ਤੱਕ ਹੋ ਗਈ, ਇਹ ਗੱਲ ਲੰਡੂਆਂ ਦੇ ਗਲਾਂ ਚੋਂ ਨਾ ਥੱਲੇ ਉਤਰੇ। ਉਹ ਜਰੇ ਜਾਂਦੇ ਨਹੀਂ ਉਹ ਜੱਟ ਦੇ ਸ਼ਰੀਕਾਂ ਤੋਂ ਜੋ ਉੱਤੇ ਨੂੰ ਗਰਾਫ ਬਣ ਗਏ। ਉਹ ਬਿੱਲੋ ਜੱਟ ਨੇ ਬਣਾਇਆ ਵੈਰੀ ਇੱਕ ਹੀ ਨੜਿਨਵੇਂ ਤਾਂ ਆਪ ਬਣ ਗਏ। ਉਹ ਬਿੱਲੋ ਜੱਟ ਨੇ ਬਣਾਇਆ ਵੈਰੀ ਇੱਕ ਹੀ ਨੜਿਨਵੇਂ ਤਾਂ ਆਪ ਬਣ ਗਏ।
ਕਾਰ ਵਾਲਾ, ਕਾਰ ਵਾਲਾ, ਕਾਰ ਵਾਲਾ।
ਉਹ ਮੈਨੂੰ ਸੋਹਣਿਆ ਵੇ ਵਾਇਲੈਂਸ ਪਸੰਦ ਨਾ, ਦੇਖੀ ਹੋਰ ਨਾ ਚੜਾ ਦੀ ਕਿਤੇ ਚੰਦ ਨਾ। ਮੈਨੂੰ ਸੋਹਣਿਆ ਵੇ ਵਾਇਲੈਂਸ ਪਸੰਦ ਨਾ, ਦੇਖੀ ਹੋਰ ਨਾ ਚੜਾ ਦੀ ਕਿਤੇ ਚੰਦ ਨਾ। ਇਹ ਤੈਨੂੰ ਲੈ ਜੂ ਰਾਹ ਮੌਤ ਦੇ ਜੱਟਾ, ਮੈਂ ਜੱਟਾ ਤੇਰੀ ਜ਼ਿੰਦਗੀ ਬਣਾਉਂਗੀ। ਬੈਠਾ ਗੱਡੀ ਵਿੱਚ ਸੀਟੀ ਉੱਤੇ ਗੰਨ ਰੱਖ ਕੇ, ਵੇ ਇਹ ਜਾਊਗੀ ਜਾਂ ਨਾਲ ਮੈਂ ਜਾਊਂਗੀ। ਬੈਠਾ ਗੱਡੀ ਵਿੱਚ ਸੀਟੀ ਉੱਤੇ ਗੰਨ ਰੱਖ ਕੇ, ਵੇ ਇਹ ਜਾਊਗੀ ਜਾਂ ਨਾਲ ਮੈਂ ਜਾਊਂਗੀ। ਉਹ ਤੇਰੀ ਸੋਹਣੀਏ ਪਗਾ ਦੂੰ ਇਹ ਵੀ ਗੱਲ ਨੀ, ਇੱਕ ਮਸਲੇ ਦਾ ਕੱਢ ਦੇ ਤੂੰ ਹੱਲ ਨੀ। ਤੇਰੀ ਸੋਹਣੀਏ ਪਗਾ ਦੂੰ ਇਹ ਵੀ ਗੱਲ ਨੀ, ਇੱਕ ਮਸਲੇ ਦਾ ਕੱਢ ਦੇ ਤੂੰ ਹੱਲ ਨੀ। ਉਹ ਚੱਕੋ ਪੈਰ ਰਹਿੰਦਾ ਚਾਰੇ ਪਾਸੇ ਖਤਰਾ, ਚੰਗੇ ਮਾੜੇ ਸਾਰੇ ਕਾਰੋਬਾਰ ਜੱਟੀਏ। ਉਹ ਦੇਣਾ ਤੂੰ ਆਖੀ ਜੱਟਾ ਕੱਢ ਡੱਬ ਚੋਂ, ਕਾਰ ਪਿੱਛੇ ਲੱਗੀ ਜਿੱਦਾਂ ਕਾਰ ਜੱਟੀਏ। ਉਹ ਦੇਣਾ ਤੂੰ ਆਖੀ ਜੱਟਾ ਕੱਢ ਡੱਬ ਚੋਂ, ਕਾਰ ਪਿੱਛੇ ਲੱਗੀ ਜਿੱਦਾਂ ਕਾਰ ਜੱਟੀਏ।